ਕਰਦੇ ਆ, ਸਰਕਾਰ ਭਾਵੇਂ ਅਕਾਲੀ ਆ, ਭਾਵੇਂ ਕਾਂਗਰਸ ਆ, ਭਾਵੇਂ ਬੀਜੇਪੀ ਆ ਤੇ ਭਾਵੇਂ ਆਮ ਪਾਰਟੀ ਆ, ਕਿਉਂਕਿ ਇਹ ਸਰਕਾਰਾਂ ਕਦੇ ਵੀ ਪੰਥ ਦੀਆਂ ਬਣੀਆਂ ਹੀ ਨਹੀਂ, ਨਾ ਇਹ ਅੱਜ ਬਣਨ ਨਾ ਇਹ ਕੱਲ ਬਣਨ।
ਜੀ ਜੀ ਹਾਂਜੀ,
ਅਸੀਂ ਸਪੈਸ਼ਲੀ ਬੇਨਤੀ ਕਰਨ ਦੇ ਲਈ ਤੁਹਾਡੇ ਕੋਲੇ ਬੈਠੇ ਆ ਦਸ ਮਿੰਟ ਵੀ ਮੁਕਤਸਰ ਦੀ ਧਰਤੀ ਤੇ ਕੱਲ ਨੂੰ ਅਨਾਉਂਸ ਕਰਨ ਲੱਗੇ ਨੇ ਜੋ ਸ਼੍ਰੋਮਣੀ ਅਕਾਲੀ ਸਾਡਾ ਤਿਆਰ ਕਰਨ ਲੱਗੇ ਨੇ ਨਵਾਂ।
ਜੀ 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 ਹਾਂ, ਇਹ ਆਪਣਾ ਪਿਛਲੇ ਦਿਨਾਂ ਤੋਂ ਜਥੇਦਾਰ ਜੀ ਵਿਚਾਰਾਂ ਚੱਲ ਰਹੀਆਂ ਸੀ।
ਹਾਂ,
ਸੋ ਪੰਥ ਨੂੰ ਬਾਪੂ ਤਰਸੇਮ ਸਿੰਘ ਜੀ ਤੇ ਮਾਤਾ ਬਲਵਿੰਦਰ ਕੌਰ ਜੀ ਤੇ ਅਨੇਕਾਂ ਹੀ ਜਿਹੜੇ ਵਾਰਸ ਪੰਜਾਬ ਦੀ ਜਥੇਬੰਦੀ ਦੇ ਸੇਵਾਦਾਰ ਆ, ਜਿਹੜੇ ਭਾਈ ਸਾਹਿਬ ਨਾਲ ਵੋਟਾਂ ਵੇਲੇ ਤੋਂ ਜੁੜੇ ਆ।
ਅਸੀਂ ਉਸੇ ਬੇਨਤੀ ਬੇਨਤੀ ਕਰਨ ਲੱਗੇ ਆ, ਇਸੇ ਕਰਕੇ ਤੁਹਾਡੇ ਨੂੰ ਬੇਨਤੀ ਕਰੀ ਹੈ ਵੀ ਜੋ ਅਕਾਲ ਪੁਰਖ ਦੀ ਜਿਹੜੀ ਖੇਡ ਆ ਉਹ ਨਿੱਤਰਦੀ ਹੈ, ਉਹ ਨਿੱਤਰ ਕੇ ਸਾਹਮਣੇ ਆਉਂਦੀ ਹੈ।
ਹੂੰ ਜੀ ਜੀ
ਜੇ ਅੱਜ ਸੂਰਮੇ ਯੋਧੇ ਬੈਠੇ ਨੇ ਪੰਥ ਦੇ ਜੇਲ੍ਹਾਂ ਦੇ ਵਿੱਚ, ਤੇ ਅਕਾਲ ਪੁਰਖ ਨੇ ਇੱਕ ਬੜੀ ਪਾਰਟੀ ਨੂੰ ਨਿੱਤਰ ਕੇ ਬਾਹਰ ਆਉਣ ਨੂੰ ਸਾਡੇ ਨੌਜਵਾਨਾਂ ਨੂੰ ਅੱਗੇ ਕੀਤਾ ਵੀ ਆਓ ਤੁਸੀਂ ਵੱਧ ਤੋਂ ਵੱਧ ਜਿੰਨੇ ਵੀ ਨੇੜੇ ਤੇੜੇ ਦੀਆਂ ਨਾਵਲੇਵਾ ਸੰਗਤਾਂ ਨੇ, ਜਿਹੜੀ ਦੁਨੀਆ ਮੁਕਤਸਰ ਦੀ ਧਰਤੀ ਦੇ ਨਾਲ ਜੁੜੀ ਹੋਈ ਆ, ਸਾਡੇ ਕੋਲੇ ਆਉਂਦੇ ਨੇ ਜਾਂਦੇ ਨੇ, ਸਾਡੇ ਸੱਜਣ ਮਿੱਤਰ ਨੇ, ਕੋਈ ਰਿਸ਼ਤੇਦਾਰ ਆ, ਸੰਬੰਧੀ ਨੇ, ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਕੱਲ ਨੂੰ ਉੱਥੇ ਹਰ ਹਾਲਤ ਦੇ ਵਿੱਚ ਪਹੁੰਚਣਾ, ਜਿਵੇਂ ਮਰਜ਼ੀ ਪਹੁੰਚਣਾ।
ਜੀ ਇੱਕ
ਦਾਸ ਦੀ ਸਿਹਤ ਠੀਕ ਨਹੀਂ, ਦਾਸ ਨੇ ਬੇਨਤੀ ਵੀ ਕੀਤੀ ਸੀ ਸਾਡੀ ਸਿਹਤ ਠੀਕ ਨਹੀਂ, ਅੱਜ ਵੀ ਅਸੀਂ ਅੰਮ੍ਰਿਤਸਰ ਦੀ ਧਰਤੀ ਤੇ ਗਏ ਆ, ਠੀਕ ਨਹੀਂ ਸੀਗੇ ਅਸੀਂ, ਪਰ ਵਾਅਦਾ ਕਰਦੇ ਅਸੀਂ ਕੱਲ ਨੂੰ ਹਰ ਹਾਲਤ 'ਚ ਉੱਤੇ ਉੱਪੜਾਂਗੇ, ਜਿਸ ਤਰ੍ਹਾਂ ਮਰਜ਼ੀ ਉੱਪੜੀਏ।
ਜੀ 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 ਇੱਕ ਆਪਣਾ ਜਥੇਦਾਰ ਸਾਹਿਬ ਜੀ, ਬਾਈ ਦੀਪ ਸਿੱਧੂ ਨਾ ਮੋਰਚੇ ਦੇ ਵਿੱਚ ਇਹੋ ਗੱਲ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਸੀ ਵੀ ਜਿੰਨਾ ਚਿਰ ਇਹ ਪੰਥ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੁੰਦੇ, ਵੀ ਇਸ ਪੰਥ ਦਾ ਕੁਝ ਨਹੀਂ ਬਣ ਸਕਦਾ। ਤੇ ਹੁਣ ਆਪਾਂ ਵੇਖ ਰਹੇ ਹਾਂ ਵੀ ਜਿਹੜਾ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਸਰਦਾਰ ਸਿਮਰਜੀਤ ਸਿੰਘ ਮਾਨ ਜੀ ਵੱਲੋਂ ਇੱਕ ਮੀਰੀ ਪੀਰੀ ਕਾਨਫਰੰਸ ਰੱਖੀ ਗਈ ਆ। ਤੇ ਚਲੋ ਇੱਕ ਜਿਹੜੀਆਂ ਪਾਰਟੀਆਂ ਇਹ ਪੰਥ ਦੀਆਂ ਤਾਂ ਕਦੇ ਬਣੀਆਂ ਨਹੀਂ, ਆਪਾਂ ਵੇਖਦੇ ਹਾਂ ਨਾ ਸ਼੍ਰੋਮਣੀ ਅਕਾਲੀ ਦਲ ਬਣੀ ਹੈ ਜਥੇਦਾਰ ਜੀ, ਤੇ ਨਾ ਬੀਜੇਪੀ ਤੇ ਨਾ ਕਾਂਗਰਸ, ਤੇ ਰਹਿੰਦੀ ਖੁੰਦੀ ਝਾੜੂ ਨੇ ਜਿਹੜੀ ਕਸਰ ਕੱਢੀ ਆ, ਇਹਦਾ ਬਾਈ ਦੀਪ ਸਿੱਧੂ ਪਹਿਲਾਂ ਹੀ ਕਹਿੰਦਾ ਹੁੰਦਾ ਸੀਗਾ ਵੀ ਇਹਨਾਂ ਨੇ ਤੁਹਾਡੇ ਪੁੱਤਰਾਂ ਦੇ ਉੱਤੇ ਯੂਏਪੀਏ ਲਾ ਦੇਣੀ ਆ, ਐਨਐਸਏ ਤੱਕ ਲਾ ਦੇਣੀ ਆ।
ਹੂੰ ਇਹ ਤਾਂ ਤੁਸੀਂ ਨੌਜਵਾਨ ਆ, ਤੁਸੀਂ ਨੌਜਵਾਨ ਪੀੜ੍ਹੀ ਆ, ਤੁਹਾਨੂੰ ਆ ਕੇ ਦੀਪ ਨੇ ਜਗਾਇਆ।
ਜੀ ਜੀ
ਤੁਸੀਂ ਪੁਰਾਤਨ ਸਿੰਘਾਂ ਨੂੰ ਵੀ ਕਦੇ ਇਤਿਹਾਸ ਪੜ੍ਹ ਕੇ ਦੇਖੋ, ਜਿਹੜੇ ਪੁਰਾਤਨ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਸਿੰਘ ਯੋਧੇ ਸੂਰਮੇ ਹੋਏ ਨੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਨੇ ਵੀ ਇਹ ਐਲਾਨ ਕੀਤਾ ਸੀ।
ਜੀ ਜੀ
ਇਹ ਦੀਪ ਸਿੱਧੂ ਨੇ ਜੇ ਐਲਾਨ ਕੀਤਾ ਤੇ ਸੰਤਾਂ ਨੇ ਵੀ ਐਲਾਨ ਕੀਤਾ।
ਹਾਂਜੀ।
ਤੁਹਾਨੂੰ।